ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਵੀ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਖਰੀਦ ਵੇਚ ਸੰਬੰਧੀ ਜੇਕਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਆਪਾਂ ਤੋਂ ਕਿਸਾਨ ਵੀਰ ਕੋਈ ਵੀ ਪਵਾਉਣੀ ਚਾਹੁੰਦਾ, ਉਹ ਆਪਣੇ ਉੱਪਰ ਦਿੱਤੇ ਨੰਬਰ, WhatsApp number ਦੇ ਉੱਪਰ ਆਪਾਂ ਨੂੰ ਮੈਸੇਜ ਕਰ ਸਕਦਾ ਜਾਂ ਕਾਲ ਕਰ ਸਕਦਾ, ਜਾਂ 5 ਤੋਂ 7 ਫੋਟੋਆਂ ਜਾਂ 1 ਤੋਂ 1.5 ਮਿੰਟ ਦੀ ਵੀਡੀਓ ਆਪਾਂ ਨੂੰ ਭੇਜ ਕੇ ਬਿਲਕੁਲ ਫ੍ਰੀ ਆਪਣੀ ਵੀ ਕਿਸੇ ਵੀ ਚੀਜ਼ ਦੀ ਜਿਹੜੀ ਉਹ ਐਡ ਕਰਵਾ ਸਕਦਾ ਹੈ। ਤੇ ਅੱਜ ਕਿਸਾਨ ਵੀਰੋ ਆਪਣੇ ਕੋਲ ਤਿੰਨ ਚਾਰ ਚੀਜ਼ਾਂ ਆਈਆਂ ਨੇਗੀਆਂ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਆਪਣੇ ਕੋਲ ਆਇਆ ਜਗਤਜੀਤ ਦਾ ਜਿਹੜਾ ਰੀਪਰ ਹੈ, ਮਾਡਲ 2021 ਹੈ। ਕਿਸਾਨ ਵੀਰ ਦਾ ਫੋਨ ਨੰਬਰ ਦਿੱਤਾ ਹੋਇਆ, ਤੁਸੀਂ ਇਹਦੇ ਤੇ ਗੱਲ ਕਰਕੇ ਜਿਹੜੀ ਵੀ ਕੋਈ ਰੀਪਰ ਦੇ ਸੰਬੰਧੀ ਡਿਟੇਲ ਹੈ ਜਾਂ ਕੋਈ ਜਾਣਕਾਰੀ ਹੈ, ਉਹ ਕਿਸਾਨ ਵੀਰ ਤੋਂ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਰੀਪਰ ਪਿਆ ਹੈ ਤੇ ਤੁਸੀਂ ਰੀਪਰ ਖਰੀਦ ਸਕਦੇ ਹੋ। ਕਿਸਾਨ ਵੀਰ ਦਾ ਉੱਪਰ ਨੰਬਰ ਦਿੱਤਾ, ਉਹਤੇ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਅੱਗੇ ਆ ਜਾਂਦਾ ਕਿਸਾਨ ਵੀਰੋ ਭੀਮ ਰੂਟਾਵੇਟਰ, 8 ਫੁੱਟ ਦਾ ਰੂਟਾਵੇਟਰ ਇਹ, ਡਰਿੱਲ ਨਾਲ ਹੈ। ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਡਿਮਾਂਡ ਤੇ ਹੋਰ ਜਾਣਕਾਰੀ ਰੂਟਾਵੇਟਰ ਦੇ ਨਾਲ ਸੰਬੰਧਿਤ ਕੋਈ ਵੀ ਲੈ ਸਕਦੇ ਹੋ। ਤੇ ਡਰਿੱਲ ਬਿਲਕੁਲ ਨਵੀਂ ਪਈ ਹੈ, ਰੂਟਾਵੇਟਰ ਵੀ ਬਿਲਕੁਲ ਨਵਾਂ ਪਿਆ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਰੂਟਾਵੇਟਰ ਹੈ, ਬਲੇਡ ਬਿਲਕੁਲ ਵਧੀਆ ਓਕੇ ਪਏ ਨੇ, ਡਬਲ ਤਵੀ ਲੱਗੀ ਹੋਈ ਹੈਗੀ, ਬਿਲਕੁਲ ਥੋੜ੍ਹਾ ਚੱਲਿਆ ਹੋਇਆ ਰੂਟਾਵੇਟਰ ਹੈ। ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਲੈਣਾ, ਉੱਪਰ ਦਿੱਤੇ ਨੰਬਰ ਦੇ ਉੱਪਰ ਫੋਨ ਕਰਕੇ ਕਿਸਾਨ ਵੀਰ ਨਾਲ ਗੱਲਬਾਤ ਕਰਕੇ ਜਿਹੜਾ ਰੂਟਾਵੇਟਰ ਆ ਉਹ ਪਰਚੇਜ਼ ਕਰ ਸਕਦਾ ਹੈ। ਰੂਟਾਵੇਟਰ ਜਾਂ ਕੋਈ ਵੀ ਚੀਜ਼ ਖਰੀਦਣ ਸਮੇਂ ਸਾਵਧਾਨੀ ਤੁਸੀਂ ਆਪ ਵਰਤਣੀ ਹੈ। ਤੇ ਅੱਗੇ ਕਿਸਾਨ ਵੀਰੋ ਆਪਣੇ ਕੋਲ ਆ ਜਾਂਦੀ ਹੈ ਮਹਿੰਦਰਾ ਸਕਾਰਪੀਓ, ਦਸੰਬਰ 2012 ਮਾਡਲ ਹੈ, ਪੰਜਾਬ ਨੰਬਰ ਹੈ, ਡਿਮਾਂਡ 340 ਹੈ। ਫੋਨ ਨੰਬਰ ਕਿਸਾਨ ਵੀਰ ਦਾ ਉੱਪਰ ਸ਼ੋਅ ਹੋ ਰਿਹਾ ਹੈ। ਗੱਡੀ ਬਿਲਕੁਲ ਓਕੇ ਹੈ, ਇੱਕ ਹੱਥ ਚੱਲੀ ਹੋਈ ਕਾਰ ਹੈ ਤੇ ਸਾਫ਼ ਕੰਡੀਸ਼ਨ ਹੈ, ਵਾਈਟ ਕਲਰ ਹੈ, ਟਾਇਰ ਓਕੇ ਨੇ। ਕਿਸੇ ਵੀ ਤਰ੍ਹਾਂ ਦੀ ਟੱਚਿੰਗ ਫਚਿੰਗ ਦੀ ਜਿਹੜੀ ਤੁਸੀਂ ਦੇਖ ਪਰਖ ਕੇ ਗੱਡੀ ਲੈਣੀ ਹੈ। ਐਕਸੀਡੈਂਟ ਤੁਸੀਂ ਚੈੱਕ ਕਰਨਾ ਆਪਣਾ ਤੇ ਆਪਣੀ ਉਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ। ਜਦੋਂ ਵੀ ਤੁਸੀਂ ਕੋਈ ਚੀਜ਼ ਖਰੀਦਣੀ ਆ ਤਾਂ ਤੁਸੀਂ ਉਹ ਚੀਜ਼ ਦੇਖ ਪਰਖ ਕੇ ਆਪ ਖਰੀਦਣੀ ਹੈ। ਤੇ ਅੱਗੇ ਕਿਸਾਨ ਵੀਰੋ ਆ ਜਾਂਦੇ ਨੇ ਆਪਣੇ ਕੋਲ 7-7 ਦੀਆਂ 14 ਤਵੀਆਂ, 22 ਇੰਚ ਤਵੇ ਨੇ, ਡਿਮਾਂਡ 33,000 ਰੁਪਈਆ, ਹਿੱਸਾ ਲੱਗਿਆ ਹੋਇਆ ਤੇ ਆਪਣੇ ਪੱਤੀ ਵਾਲੀਆਂ ਤਵੀਆਂ ਨੇਗੀਆਂ ਵੀ। ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਕਾਲ ਕਰਕੇ ਤਵੀਆਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਧੰਨਵਾਦ।